ਜਵਾਲਾਮੁਖੀ ਘੋੜੇ ਨੇ ਕੀ ਕੁਛ ਪੈਦਾ ਕੀਤਾ, ਬੱਚੇ ਉਹਦੇ ਕਿਹੋ ਜਿਹੇ ਬਣ ਕੇ ਤਿਆਰ ਹੋਏ ਆ, ਸਾਰੇ ਸਵਾਲਾਂ ਦੇ ਜਵਾਬ ਆ ਜਿਹੜੇ ਤੁਹਾਡੇ ਐਸੇ ਇੱਕ ਵੀਡੀਓ ਨੇ ਕਲੀਅਰ ਕਰ ਦੇਣੇ ਆ। ਕਿਉਂਕਿ ਜਿਹੜੀ ਤੁਹਾਨੂੰ ਆ ਜਵਾਲਾਮੁਖੀ ਦੀ ਬੱਚੀ ਦਿਖਾਉਣ ਲੱਗੇ ਆ ਨਾ, ਹਾਲੇ ਦੋ ਦੰਦ ਹੋਈ ਨਹੀਂ ਬਛੇਰੀ ਇਹ, ਤੇ ਕੱਦ ਇਹ ਰਿਕਾਰਡ ਤੋੜ ਕਰ ਗਈ। ਦੋ ਦੰਦ ਹੋਈ ਨਹੀਂ, ਇਸ ਗੱਲ ਦਾ ਯਕੀਨ ਮੰਨਿਓ, ਹੈਰਾਨ ਰਹਿ ਜਾਓਗੇ ਤੁਸੀਂ। ਤੇ ਜੇ ਗਿਣਤੀ ਮਿਣਤੀ ਦੇ ਹਿਸਾਬ ਨਾਲ ਮੈਂ ਤੁਹਾਨੂੰ ਇਹਦਾ ਕੱਦ ਦੱਸਾਂ ਨਾ, ਤਾਂ ਜਿਹੜੇ ਅੱਜ ਮਾਰਕੀਟ ਦੇ ਵਿੱਚ ਉਣਹੱਤਰ ਸੱਤਰ ਇੰਚ ਹਾਈਟ ਦੇ ਘੋੜੇ ਖੜ੍ਹੇ ਆ, ਉਹਨਾਂ ਦੇ ਬਰਾਬਰ ਦੀ ਇਹ ਬੱਚੀ ਬਣ ਕੇ ਤਿਆਰ ਹੋ ਚੁੱਕੀ ਆ। ਹੋ ਚੁੱਕੀ ਆ ਮਤਲਬ ਹਾਲੇ ਇਹਦੇ 'ਚ ਹੋਰ ਵੀ ਗੁੰਜਾਇਸ਼ ਆ ਕੱਦ ਕਰਨ ਦੀ, ਤਕਰੀਬਨ ਦੋ ਤੋਂ ਤਿੰਨ ਇੰਚ ਹਾਈਟ ਕਰਨ ਦੀ ਇਹ ਤੋਂ ਆਪਾਂ ਉਮੀਦ ਕਰ ਸਕਦੇ ਹਾਂ। ਤੇ ਬੱਚੀ ਸੋਹਣੀ ਵੀ ਬਹੁਤ ਆ। ਆਮ ਆਪਾਂ ਦੇਖਦੇ ਹਾਂ ਵੀ ਜਦੋਂ ਐਡੀ ਹਾਈਟ ਦਾ ਬੱਚਾ ਹੋ ਜਾਂਦਾ, ਜਾਨਵਰ ਬਣ ਕੇ ਤਿਆਰ ਹੁੰਦਾ, ਉਹਦੇ ਪੋਟ ਰੇਸ਼ਾ ਜਾਂ ਕੋਈ ਜਿਹੜੀ ਕਨਫਰਮੇਸ਼ਨ ਆ ਉਹਦੀ ਡਾਮਾਡੋਲ ਹੋਣ ਲੱਗ ਜਾਂਦੀ ਆ। ਪਰ ਇਹ ਬੱਚੀ ਦੇ ਵਿੱਚ ਯਾਰ ਕੋਈ ਘਾਟ ਹੀ ਨਹੀਂ, ਪਰਮਾਤਮਾ ਇਹਦੀ ਉਮਰ ਲੰਬੀ ਕਰੇ, ਇੰਡੀਆ ਦੀ ਸਭ ਤੋਂ ਘੋੜੀ ਵੱਡੀ ਬਣ ਕੇ ਇਹਨੇ ਤਿਆਰ ਹੋਣਾਗਾ। ਤੇ ਮੈਂ ਇਸ ਚੀਜ਼ ਦੀ ਤੁਹਾਨੂੰ ਗਾਰੰਟੀ ਦਿੰਨਾ ਵੀ ਤੁਸੀਂ ਉਹਨਾਂ ਘੋੜਿਆਂ ਦੇ ਨੇੜੇ ਖੜ੍ਹ ਕੇ ਦੇਖ ਆਇਓ ਤੇ ਇਸ ਬੱਚੀ ਦੇ ਨੇੜੇ ਖੜ੍ਹ ਕੇ ਦੇਖ ਲਿਓ, ਤੁਹਾਨੂੰ ਸਾਰਾ ਕੁਛ ਕੱਦ ਦਾ ਆਪੇ ਕਲੀਅਰ ਹੋ ਜਾਣਾ। ਤੇ ਬਾਕੀ ਤੁਸੀਂ ਐਟੀਟਿਊਡ ਚੈੱਕ ਕਰੋ, ਸਫਾਈ ਦੇਖੋ, ਬੱਚੀ ਦੇ ਵਿੱਚ ਗੁਲਾਬੀਪਣ ਵੀ ਬਹੁਤ ਆ ਤੇ ਨਾ ਕੋਈ ਛਿਵਕਾ ਸਪੌਟ ਆ, ਪੂਛ ਦੇ ਥੱਲੇ ਵੀ ਨਹੀਂ, ਨਾ ਕੋਈ ਲੱਤਾਂ ਦੇ ਸੰਨ 'ਚ। ਮੈਂ ਕਹਿਣਾ ਯਾਰ ਬਹੁਤ ਚੰਗੀ ਵਛੇਰੀ ਤਿਆਰ ਹੋਈ ਆ। ਜਦੋਂ ਜਵਾਲਾਮੁਖੀ ਦੇ ਓਨਰ ਬਾਈ ਦਿਲਾਵਰ ਢੀਮਾ ਵਾਲੀ ਨੇ, ਬਾਈ ਜੀ ਨੇ ਮੈਨੂੰ ਦੱਸਿਆ, ਇਸ ਬੱਚੀ ਦਾ ਜ਼ਿਕਰ ਕਰਿਆ, ਤਾਂ ਮੈਂ ਬਾਈ ਨੂੰ ਕਿਹਾ ਵੀ ਬਾਈ ਐ ਦੱਸੇ ਤੋਂ ਗੱਲ ਨਹੀਂ ਬਣਦੀ, ਵੀ ਅਸੀਂ ਤਾਂ ਨਿਗਾਹ ਮਾਰ ਕੇ ਦੇਖ ਕੇ ਆਵਾਂਗੇ। ਫਿਰ ਅਸੀਂ ਆਪ ਜਾ ਕੇ ਬਾਈ ਦੇ ਨਾਲ ਇਸ ਬੱਚੀ ਦੀ ਵੀਡੀਓ ਬਣਾ ਕੇ ਲਿਆਏ ਆ, ਤੇ ਤਾਂ ਕਰਕੇ ਮੈਂ ਤੁਹਾਨੂੰ ਦਿਖਾ ਰਿਹਾ ਵੀ ਭਰਾਵਾਂ ਦੇ ਜਿਹੜੇ ਜਵਾਲਾਮੁਖੀ ਬਾਰੇ ਕੋਈ ਗੱਲਬਾਤ ਆ, ਰਿਜ਼ਲਟਾਂ ਬਾਰੇ ਸਾਰਾ ਤੁਹਾਨੂੰ ਕਲੀਅਰ ਹੋ ਜੇ। ਇੱਕ ਬੱਚਾ ਤੁਹਾਨੂੰ ਆਪਾਂ ਜਵਾਲਾਮੁਖੀ ਦਾ ਕਦੇ ਫੇਰ ਸਬੱਬ ਬਣਿਆ ਉਹ ਦਿਖਾਵਾਂਗੇ, ਉਹ ਇਦੋਂ ਵੀ ਵੱਡਾ ਗਾ, ਉਹ ਵੀ ਹਾਲੇ ਦੋ ਦੰਦ ਨਹੀਂ ਹੋਇਆ, ਉਹ ਵੀ ਸਭ ਤੋਂ ਵੱਡਾ ਘੋੜਾ ਅਗਲੇ ਸਾਲ ਮਾਘੀ ਤੇ ਤਿਆਰ ਹੋ ਕੇ ਨਿਕਲੂ। ਇਹ ਗੱਲ ਯਾਦ ਰੱਖਿਓ, ਇਹ ਵੀਡੀਓ ਨੂੰ ਸੇਵ ਕਰ ਲਿਓ, ਮੈਂ ਇਸ ਚੀਜ਼ ਦਾ ਚੈਲੰਜ ਕਰਦਾ। ਸੋ ਰਿਜ਼ਲਟਾਂ ਦੀ ਕੋਈ ਗੁੰਜਾਇਸ਼ ਨਹੀਂ ਛੱਡੀ ਯਾਰ, ਸੋਹਣੀ ਵੀ ਬਹੁਤ ਆ ਬੱਚੀ। ਤੇ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਬਛੇਰੀ ਤੁਹਾਨੂੰ ਕਿਵੇਂ ਦੀ ਲੱਗੀ। ਐਡਰੈਸ ਮੈਂ ਤੁਹਾਨੂੰ ਦੱਸਦਾ, ਫਿਰੋਜ਼ਪੁਰ ਏਰੀਏ ਦਾ ਪਿੰਡ ਆ ਹਾਮਦ, ਉੱਥੇ ਖੜ੍ਹੀ ਆ ਇਹ ਬੱਚੀ। ਲੰਘਦੇ ਟੱਪਦੇ ਦੇ ਦਰਸ਼ਨ ਜ਼ਰੂਰ ਕਰਕੇ ਆਇਓ। ਗੁਰੂ ਹਰਸਹਾਇ ਤੋਂ ਇਹ ਪਿੰਡ ਆ ਜਿਹੜਾ ਹਾਮਦ ਦਸ ਕਿਲੋਮੀਟਰ ਪੈ ਜਾਂਦਾ। ਤੇ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਬੱਚੀ ਕੋਈ ਸੇਲ ਸੂਲ ਨਹੀਂ, ਸਿਰਫ ਤੁਹਾਨੂੰ ਆਪਾਂ ਜਵਾਲਾਮੁਖੀ ਦਾ ਰਿਜ਼ਲਟ ਦਿਖਾਉਣ ਦੇ ਮਾਰਿਆਂ ਨੇ ਇਹ ਵੀਡੀਓ ਸਾਂਝੀ ਕੀਤੀ ਆ। ਤੇ ਜਵਾਲਾਮੁਖੀ ਦੀ ਵੀਡੀਓ ਆ ਜਿਹੜੀ ਉਹ ਆਪਾਂ ਅਗਲੇ ਪਾਰਟ ਦੇ ਵਿੱਚ ਪਾਵਾਂਗੇ ਤੇ ਬਾਈ ਦਿਲਾਵਰ ਜੀ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਆਪਾਂ ਜਵਾਲਾਮੁਖੀ ਦੇ ਦਰਸ਼ਨ ਉਸ ਵੀਡੀਓ ਦੇ ਵਿੱਚ ਕਰਾਵਾਂਗੇ। ਇਹਨੂੰ ਸ਼ੇਅਰ ਕਰ।